ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਬਾਬਾ ਬੰਦਾ ਸਿੰਘ ਬਹਾਦਰ ਦਾ ਪ੍ਰਸੰਗ। ਜਿਸ ਵੇਲੇ ਮਾਝੇ ਦੇ ਸਿੰਘਾਂ ਦਾ ਦਲ ਰੋਪੜ ਕਿਨਾਰੇ ਤੋਂ ਉੱਠ ਕੇ ਰਵਾਨਗੀ ਪਾ ਕੇ ਚੱਲਿਆ ਹੈ ਸਰਹਿੰਦ ਵੱਲ ਨੂੰ, ਉਧਰੋਂ ਸੂਬੇ ਵਜੀਦ ਖਾਨ ਨੂੰ ਇਹ ਖਬਰ ਮਿਲ ਗਈ ਹੈ ਕਿ ਮਾਝੇ ਦਾ ਦਲ ਚੜ੍ਹਿਆ ਆਉਂਦਾ ਹੈ, ਜੇ ਉਹ ਸਰਹਿੰਦ ਦੇ ਵਿੱਚ ਆ ਗਏ ਤਾਂ ਇੱਥੇ ਅੱਤ ਕਰਾ ਦੇਣਗੇ। ਆਪਣੇ ਜਰਨੈਲ ਗੁਲਸ਼ੇਰ ਖਾਨ ਨੂੰ ਸੂਬਾ ਵਜੀਦ ਖਾਨ ਕੋਲੇ ਬੁਲਾ ਕੇ ਜਿਵੇਂ ਗੱਲਾਂ ਕਰਦਾ, ਜਿਵੇਂ ਉਸ ਨੂੰ ਭੇਜਦਾ ਹੈ, ਆਓ ਸੁਣੀਏ। ਸੂਬਾ ਕਹੇ ਗੁਲਸ਼ੇਰ ਖਾਨ ਨੂੰ ਆਪਣੇ ਕੋਲ ਬੁਲਾ ਕੇ ਜੀ, ਮਾਝੇ ਦਾ ਦਲ ਚੜ੍ਹਿਆ ਆਉਂਦਾ, ਰੋਕ ਉਹਨਾਂ ਨੂੰ ਜਾ ਕੇ ਜੀ। ਸਹਿ ਨਹੀਂ ਹੋਣੀ ਮਾਰ ਤੇਗ ਦੀ, ਸਹਿ ਨਹੀਂ ਹੋਣੀ ਮਾਰ ਤੇਗ ਦੀ, ਜੇ ਸਰਹਿੰਦ 'ਚ ਆ ਗਏ ਓ। ਪਹਿਲਾਂ ਹੀ ਖਦਰਾਣੇ ਉੱਤੇ ਆਪਣੇ ਹੱਥ ਵਿਖਾ ਗਏ ਓ, ਪਹਿਲਾਂ ਹੀ ਖਦਰਾਣੇ ਉੱਤੇ ਆਪਣੇ ਹੱਥ ਵਿਖਾ ਗਏ ਓ। ਸੂਬਾ ਕਹੇ ਗੁਲਸ਼ੇਰ ਖਾਨ ਨੂੰ ਆਪਣੇ ਕੋਲ ਬੁਲਾ ਕੇ ਜੀ, ਮਾਝੇ ਦਾ ਦਲ ਚੜ੍ਹਿਆ ਆਉਂਦਾ, ਰੋਕ ਉਹਨਾਂ ਨੂੰ ਜਾ ਕੇ ਜੀ। ਮਾਝੇ ਦਾ ਦਲ ਚੜ੍ਹਿਆ ਆਉਂਦਾ, ਰੋਕ ਉਹਨਾਂ ਨੂੰ ਜਾ ਕੇ ਜੀ। ਸਹਿ ਨਹੀਂ ਹੋਣੀ ਮਾਰ ਤੇਗ ਦੀ, ਸਹਿ ਨਹੀਂ ਹੋਣੀ ਮਾਰ ਤੇਗ ਦੀ, ਜੇ ਸਰਹਿੰਦ 'ਚ ਆ ਗਏ ਓ। ਪਹਿਲਾਂ ਹੀ ਖਦਰਾਣੇ ਉੱਤੇ ਆਪਣੇ ਹੱਥ ਵਿਖਾ ਗਏ ਓ, ਪਹਿਲਾਂ ਹੀ ਖਦਰਾਣੇ ਉੱਤੇ ਆਪਣੇ ਹੱਥ ਵਿਖਾ ਗਏ ਓ। ਉਧਰ ਬੰਦਾ ਵਿੱਚ ਦੇਸ਼ ਦੇ ਡਾਢਾ ਜੰਗ ਮਚਾਉਂਦਾ ਏ, ਵੱਡੇ ਵੱਡੇ ਖੱਬੀ ਖਾਨਾਂ ਨੂੰ ਉਹ ਮਾਰ ਮੁਕਾਉਂਦਾ ਏ। ਵੱਡੇ ਵੱਡੇ ਖੱਬੀ ਖਾਨਾਂ ਨੂੰ ਉਹ ਮਾਰ ਮੁਕਾਉਂਦਾ ਏ। ਵਿੱਚ ਦੇਸ਼ ਦੇ ਅੱਤ ਕਰਾਤੀ, ਵਿੱਚ ਦੇਸ਼ ਦੇ ਅੱਤ ਕਰਾਤੀ, ਧੁੰਮ ਚਫੇਰੇ ਪਾ ਗਏ ਓ। ਪਹਿਲਾਂ ਹੀ ਖਦਰਾਣੇ ਉੱਤੇ ਆਪਣੇ ਹੱਥ ਵਿਖਾ ਗਏ ਓ, ਪਹਿਲਾਂ ਹੀ ਖਦਰਾਣੇ ਉੱਤੇ ਆਪਣੇ ਹੱਥ ਵਿਖਾ ਗਏ ਓ।
ਉਹਦੇ ਮੂਹਰੇ ਅੜ ਨਾ ਸਕੇ ਹਸਰਤ ਖਾਂ ਉਸਮਾਨ ਜਿਹੇ, ਪਲਾਂ ਛਿਨਾਂ ਵਿੱਚ ਮਾਰ ਮੁਕਾਏ ਹਸਨ ਖਾਨ ਪਹਿਲਵਾਨ ਜਿਹੇ। ਉਹਦੇ ਮੂਹਰੇ ਖੜ੍ਹ ਨਾ ਸਕੇ ਬਈ ਉਹਦੇ ਮੂਹਰੇ ਖੜ੍ਹ ਨਾ ਸਕੇ ਹਸਰਤ ਖਾਂ ਉਸਮਾਨ ਜਿਹੇ, ਪਲਾਂ ਛਿਨਾਂ ਵਿੱਚ ਮਾਰ ਮੁਕਾਏ ਹਸਨ ਖਾਨ ਪਹਿਲਵਾਨ ਜਿਹੇ। ਕੁੰਜਪੁਰੇ ਦੇ ਵਿੱਚ ਵੇਖ ਲੈ, ਕੁੰਜਪੁਰੇ ਦੇ ਵਿੱਚ ਵੇਖ ਲੈ, ਕਹਿਰ ਕਿਵੇਂ ਵਰਤਾ ਗਏ ਓ। ਪਹਿਲਾਂ ਹੀ ਖਦਰਾਣੇ ਉੱਤੇ ਆਪਣੇ ਹੱਥ ਵਿਖਾ ਗਏ ਓ। ਪਹਿਲਾਂ ਹੀ ਖਦਰਾਣੇ ਉੱਤੇ ਆਪਣੇ ਹੱਥ ਵਿਖਾ ਗਏ ਓ। ਚੁਣ ਚੁਣ ਵੈਰੀ ਮਾਰੀ ਜਾਵੇ, ਉਹ ਚੁਣ ਚੁਣ ਮਾਰੀ ਜਾਵੇ ਬੰਦਾ ਵੱਡੇ ਵੱਡੇ ਜਰਨੈਲਾਂ ਨੂੰ। ਉੱਤੋਂ ਚਿੱਠੀ ਪਾ ਕੇ ਉਸਨੇ ਸੱਦ ਲਿਆ ਕੋਲ ਮਝੈਲਾਂ ਨੂੰ। ਚੁਣ ਚੁਣ ਮਾਰੀ ਜਾਵੇ ਬੰਦਾ, ਬਈ ਚੁਣ ਚੁਣ ਮਾਰੀ ਜਾਵੇ ਬੰਦਾ ਵੱਡੇ ਵੱਡੇ ਜਰਨੈਲਾਂ ਨੂੰ। ਉੱਤੋਂ ਚਿੱਠੀ ਪਾ ਕੇ ਉਸਨੇ ਸੱਦ ਲਿਆ ਕੋਲ ਮਝੈਲਾਂ ਨੂੰ। ਰਣ ਭੂਮੀ ਵਿੱਚ ਲੜਨ ਮਰਨ ਦਾ, ਬਈ ਰਣ ਭੂਮੀ ਵਿੱਚ ਲੜਨ ਮਰਨ ਦਾ ਚਾਅ ਮੁਗਲਾਂ ਦਾ ਲਾਹ ਗਏ ਓ। ਪਹਿਲਾਂ ਹੀ ਖਦਰਾਣੇ ਉੱਤੇ ਆਪਣੇ ਹੱਥ ਵਿਖਾ ਗਏ ਓ। ਪਹਿਲਾਂ ਹੀ ਖਦਰਾਣੇ ਉੱਤੇ ਆਪਣੇ ਹੱਥ ਵਿਖਾ ਗਏ ਓ। ਲੈ ਜਾ ਨਾਲ ਦਿਲਾਵਰ ਖਾਂ ਨੂੰ, ਬਈ ਲੈ ਜਾ ਨਾਲ ਦਿਲਾਵਰ ਖਾਂ ਨੂੰ, ਤੋਪਾਂ ਪੰਜ ਚੁਕਾ ਲੈ ਤੂੰ। ਰੋਪੜ ਦਾ ਰਾਹ ਅੱਗੋਂ ਰਲ ਵਲ ਕੇ ਆਪਣੇ ਪੈਰ ਜਮਾ ਲੈ ਤੂੰ। ਲੈ ਜਾ ਨਾਲ ਦਿਲਾਵਰ ਖਾਂ ਨੂੰ, ਤੋਪਾਂ ਪੰਜ ਚੁਕਾ ਲੈ ਤੂੰ। ਰੋਪੜ ਦਾ ਰਾਹ ਅੱਗੋਂ ਵਲ ਕੇ ਆਪਣੇ ਪੈਰ ਜਮਾ ਲੈ ਤੂੰ। ਸਿਸਤ ਟਿਕਾ ਕੇ ਗੋਲੇ ਛੱਡਣੇ, ਬਈ ਸਿਸਤ ਟਿਕਾ ਕੇ ਗੋਲੇ ਛੱਡਣੇ, ਜਦੋਂ ਮਾਰ ਵਿੱਚ ਆ ਗਏ ਓ। ਪਹਿਲਾਂ ਹੀ ਖਦਰਾਣੇ ਉੱਤੇ ਆਪਣੇ ਹੱਥ ਵਿਖਾ ਗਏ ਓ। ਪਹਿਲਾਂ ਹੀ ਖਦਰਾਣੇ ਉੱਤੇ ਆਪਣੇ ਹੱਥ ਵਿਖਾ ਗਏ ਓ। ਖਿਜ਼ਰ ਖਵਾਜਾ ਨਾਲ ਤੇਰੇ, ਖਿਜ਼ਰ ਖਵਾਜਾ ਨਾਲ ਤੇਰੇ, ਜੋ ਦਿੰਦਾ ਹੂੰਝ ਮੈਦਾਨਾਂ ਨੂੰ, ਲੈ ਜਾ ਨਾਲ ਚੋਣਵੇਂ ਪੂਰੇ ਪੰਜ ਹਜ਼ਾਰ ਜਵਾਨਾਂ ਨੂੰ। ਖਿਜ਼ਰ ਖਵਾਜਾ ਨਾਲ ਤੇਰੇ, ਜੋ ਦਿੰਦਾ ਹੂੰਝ ਮੈਦਾਨਾਂ ਨੂੰ, ਲੈ ਜਾ ਨਾਲ ਚੋਣਵੇਂ ਪੂਰੇ ਪੰਜ ਹਜ਼ਾਰ ਜਵਾਨਾਂ ਨੂੰ। ਚਿੱਠੀਆਂ ਲਿਖ ਲਿਖ ਭੇਜ ਰਹੇ ਐ, ਚਿੱਠੀਆਂ ਲਿਖ ਲਿਖ ਭੇਜ ਰਹੇ ਐ, ਜਿੰਦ ਮੇਰੀ ਤੜਪਾ ਗਏ ਓ। ਪਹਿਲਾਂ ਹੀ ਖਦਰਾਣੇ ਉੱਤੇ ਆਪਣੇ ਹੱਥ ਵਿਖਾ ਗਏ ਓ। ਪਹਿਲਾਂ ਹੀ ਖਦਰਾਣੇ ਉੱਤੇ ਆਪਣੇ ਹੱਥ ਵਿਖਾ ਗਏ ਓ। ਮਾਰ ਜੰਬੂਰੇ ਹੱਡ ਤੋੜਵੇਂ, ਬਈ ਮਾਰ ਜਮੂਰੇ ਹੱਡ ਤੋੜਵੇਂ, ਪਿੱਛੇ ਪੈਰ ਪਵਾ ਦਿਆ ਜੇ। ਛੱਡਿਓ ਤੀਰ ਕੁੰਡਲੀਏ, ਗੋਲੀ ਮੀਂਹ ਵਾਂਗੂ ਵਰਸਾ ਦਿਆ ਜੇ। ਛੱਡਿਓ ਤੀਰ ਕੁੰਡਲੀਏ, ਗੋਲੀ ਮੀਂਹ ਵਾਂਗੂ ਵਰਸਾ ਦਿਆ ਜੇ। ਪੱਟਣੇ ਔਖੇ ਹੋ ਜਾਵਣਗੇ, ਪੱਟਣੇ ਔਖੇ ਹੋ ਜਾਵਣਗੇ, ਜੇਕਰ ਪੈਰ ਜਮਾ ਗਏ ਓ। ਪਹਿਲਾਂ ਹੀ ਖਦਰਾਣੇ ਉੱਤੇ ਆਪਣੇ ਹੱਥ ਵਿਖਾ ਗਏ ਓ। ਪਹਿਲਾਂ ਹੀ ਖਦਰਾਣੇ ਉੱਤੇ ਆਪਣੇ ਹੱਥ ਵਿਖਾ ਗਏ ਓ। ਹੂਰਾਂ ਮਿਲਣ ਬਹਿਸ਼ਤਾਂ ਅੰਦਰ, ਹੂਰਾਂ ਮਿਲਣ ਬਹਿਸ਼ਤਾਂ ਅੰਦਰ, ਜੰਗ 'ਚ ਜਿਹੜੇ ਮਰਦੇ ਐ, ਜਿਹੜੇ ਜਿੱਤ ਕੇ ਆਉਂਦੇ ਝੋਲੀ ਨਾਲ ਇਨਾਮਾਂ ਭਰਦੇ ਐ। ਹੂਰਾਂ ਮਿਲਣ ਬਹਿਸ਼ਤਾਂ ਅੰਦਰ, ਜੰਗ 'ਚ ਜਿਹੜੇ ਲੜਦੇ ਐ, ਜਿਹੜੇ ਜਿੱਤ ਕੇ ਆਉਂਦੇ ਝੋਲੀ ਨਾਲ ਇਨਾਮਾਂ ਭਰਦੇ ਐ। ਕਈ ਪਤੰਗੇ ਵਰਗੇ ਇੱਥੇ, ਕਈ ਪਤੰਗੇ ਵਰਗੇ ਇੱਥੇ, ਲਿਖ ਲਿਖ ਛੰਦ ਸੁਣਾ ਗਏ ਓ। ਪਹਿਲਾਂ ਹੀ ਖਦਰਾਣੇ ਉੱਤੇ ਆਪਣੇ ਹੱਥ ਵਿਖਾ ਗਏ ਓ। ਪਹਿਲਾਂ ਹੀ ਖਦਰਾਣੇ ਉੱਤੇ ਆਪਣੇ ਹੱਥ ਵਿਖਾ ਗਏ ਓ। ਪਹਿਲਾਂ ਹੀ ਖਦਰਾਣੇ ਉੱਤੇ ਆਪਣੇ ਹੱਥ ਵਿਖਾ ਗਏ ਓ।